ਡਰਾਈਵਰਾਂ ਦੀ ਹੜਤਾਲ ਨੇ ਪੰਜਾਬ ਦੇ ਵਿੱਚ ਹਾਹਾਕਾਰ ਮਚਾ ਦਿੱਤਾ ਹੈ, ਪੰਜਾਬੀਆਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ ਹੈ ਔਰ ਸਿੱਧਾ ਅਸਰ ਲੋਕਾਂ ਤੱਕ ਪਹੁੰਚ ਰਿਹਾ। ਆਖਰਕਾਰ ਡਰਾਈਵਰਸ ਦੀ ਹੜਤਾਲ ਦੇ ਨਾਲ ਲੋਕਾਂ ਨੂੰ ਕੀ ਤਕਲੀਫ ਹੋ ਰਹੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਦਰਅਸਲ ਪੈਟਰੋਲ ਪੰਪ ਖਾਲੀ ਹੋਣ ਲੱਗ ਗਏ ਨੇ, ਪੈਟਰੋਲ ਪੰਪ ਡਰਾਈ ਹੋਣ ਲੱਗ ਗਏ ਨੇ ਔਰ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਹੋਣ ਲੱਗ ਗਈ ਹੈ। ਲੰਮੀਆਂ ਲੰਮੀਆਂ ਕਤਾਰਾਂ ਪੈਟਰੋਲ ਪੰਪਾਂ ਤੇ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅੱਜ ਤੱਕ ਦੇ ਅੰਕੜਿਆਂ ਦੇ ਮੁਤਾਬਕ 45% ਦੇ ਕਰੀਬ ਤੱਕ ਪੈਟਰੋਲ pumps ਜਿਹੜੇ ਨੇ ਉਹ ਡਰਾਈ ਹੋ ਚੁੱਕੇ ਨੇ ਜਾਂ ਹੋਣ ਦੀ ਕਗਾਰ ਤੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਡਰਾਈਵਰਸ ਦੀ ਹੜਤਾਲ ਨੂੰ ਲੈ ਕੇ ਵਿਵਾਦ ਭਖਿਆ ਹੋਇਆ। ਖਾਸ ਕਰਕੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3600 ਦੇ ਕਰੀਬ ਪੈਟਰੋਲ pumps ਨੇ ਔਰ ਇਹਨਾਂ ਪੈਟਰੋਲ pumps ਦੇ ਉੱਤੇ ਜਿਹੜਾ ਪੈਟਰੋਲ ਤੇ ਡੀਜ਼ਲ ਆਉਂਦਾ ਆ, ਉਹ ਖਾਸ ਕਰਕੇ ਪੰਜਾਬ ਦੇ ਕੁਝ ਗਿਣੇ ਚੁਣੇ ਸ਼ਹਿਰਾਂ ਤੋਂ ਆਉਂਦਾ। ਬਠਿੰਡਾ, ਜਲੰਧਰ ਤੇ ਸੰਗਰੂਰ ਤੋਂ ਟੈਂਕਰਾਂ ਰਾਹੀਂ ਇਹ ਪੈਟਰੋਲ ਲਿਆਂਦਾ ਜਾਂਦਾ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਹੁੰਚਾਇਆ ਜਾਂਦਾ, ਹਰ ਇੱਕ ਪੈਟਰੋਲ ਪੰਪ ਤੱਕ ਇਹ ਸਪਲਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਪਰ ਹੁਣ ਇਹ ਪੈਟਰੋਲ ਪੰਪ ਖਾਲੀ ਪਏ ਨਜ਼ਰ ਆਉਣ ਲੱਗ ਗਏ ਨੇ। ਜੇ ਗੱਲ ਕਰੀਏ ਰੂਪਨਗਰ ਦੀ, ਤਾਂ ਰੂਪਨਗਰ ਦੇ ਪੈਟਰੋਲ ਪੰਪ ਉੱਤੇ ਲੰਮੀਆਂ ਕਤਾਰਾਂ ਲੰਘੇ ਕੁਝ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਗਈਆਂ ਨੇ। ਹੁਣ ਇਹ ਗੱਲ ਸਿਰਫ ਰੂਪਨਗਰ ਤੱਕ ਨਹੀਂ ਰਹਿ ਗਈ, ਹੁਣ ਇਹ ਗੱਲ ਬਠਿੰਡਾ, ਬਰਨਾਲਾ, ਜਲੰਧਰ ਔਰ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੇਨ ਪੈਟਰੋਲ pumps ਜਿਹੜੇ ਨੇ ਉੱਥੇ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਲੋਕ ਆਪਸ ਦੇ ਵਿੱਚ ਭਿੜਦੇ ਪਏ ਨੇ, ਲੜਾਈ ਝਗੜੇ ਹੋ ਰਹੇ ਨੇ, ਕਿਉਂਕਿ ਹਰ ਕੋਈ ਪੈਟਰੋਲ ਪਾਉਣਾ ਚਾਹੁੰਦਾ ਪਰ ਪੈਟਰੋਲ ਦੀ ਕਿੱਲਤ ਹੈ। ਪਰ ਦੂਜੇ ਪਾਸੇ ਡਰਾਈਵਰਾਂ ਵੱਲੋਂ ਜਿਹੜੀ ਹੜਤਾਲ ਹੈ ਉਹ ਜਾਰੀ ਰੱਖੀ ਗਈ ਹੈ। ਹੜਤਾਲ ਕਦੋਂ ਤੱਕ ਜਾਰੀ ਰਹੇਗੀ ਕੋਈ ਪਤਾ ਨਹੀਂ, ਪਰ ਪੈਟਰੋਲ ਜਿਹੜਾ ਹੈ ਉਹ ਮਿਲਣਾ ਔਖਾ ਹੋ ਰਿਹਾ, ਉਹ ਆਏ ਦਿਨ ਮਿਲਣਾ ਔਖਾ ਹੋ ਰਿਹਾ। ਜਿੱਥੇ 45% ਦਾ ਅੰਕੜਾ ਸਾਹਮਣੇ ਆਇਆ ਸੀ, ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਕੜਾ ਵੱਧ ਵੀ ਜਾਵੇ ਔਰ ਰੱਬ ਨਾ ਕਰੇ ਇਹ ਅੰਕੜਾ ਵੱਧਦਾ, ਵਧਣ ਤੋਂ ਬਾਅਦ ਕੀ ਹਾਲਾਤ ਸਾਹਮਣੇ ਆਉਂਦੇ ਨੇ, ਪੈਟਰੋਲ ਦੀ ਕਿੱਲਤ ਦੇ ਨਾਲ ਪੰਜਾਬੀ ਕਿੰਨੀ ਦੇਰ ਤੱਕ ਜੂਝ ਸਕਣਗੇ, ਇਹ ਹੈਰਾਨੀਕੁਨ ਮਾਮਲਾ ਸਾਹਮਣੇ ਆ ਰਿਹਾ ਹੈ, ਇਹ ਸਵਾਲ ਖੜਾ ਹੋ ਰਿਹਾ। ਦਰਅਸਲ ਇਹ ਮਾਮਲਾ ਜੁੜਿਆ ਹੋਇਆ ਹੈ ਨਵੇਂ ਕਾਨੂੰਨਾਂ ਦੇ ਨਾਲ। ਕੇਂਦਰ ਵੱਲੋਂ ਨਵੇਂ ਕਾਨੂੰਨ ਤਾਂ ਬੇਸ਼ੱਕ ਲਗਾ ਦਿੱਤੇ ਗਏ ਨੇ, ਪਰ ਉਹਨਾਂ ਕਾਨੂੰਨਾਂ ਦੇ ਆਧਾਰ ਦੇ ਉੱਤੇ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਵਿਵਾਦ ਭੜਕ ਰਹੇ ਨੇ। ਡਰਾਈਵਰ ਵੀ ਉਹਨਾਂ ਕਾਨੂੰਨਾਂ ਦਾ ਸ਼ਿਕਾਰ ਨੇ। ਦਰਅਸਲ ਡਰਾਈਵਰਸ ਵੱਲੋਂ, ਖਾਸ ਤੌਰ ਦੇ ਉੱਤੇ ਇਹਨਾਂ ਟਰੱਕ ਡਰਾਈਵਰਸ ਵੱਲੋਂ ਜਾਂ ਫਿਰ ਟੈਂਪੂ ਟਰੈਵਲਰਸ ਵੱਲੋਂ, ਬੱਸ ਡਰਾਈਵਰਸ ਵੀ ਇਸ ਦੇ ਵਿੱਚ ਹੁਣ ਹੌਲੀ-ਹੌਲੀ ਸ਼ਾਮਲ ਹੋ ਰਹੇ ਨੇ, ਖਾਸ ਕਰਕੇ ਪ੍ਰਾਈਵੇਟ ਬੱਸ ਡਰਾਈਵਰਸ ਸ਼ਾਮਿਲ ਹੋ ਰਹੇ ਨੇ। ਪਰ ਅਸਲ ਮਸਲਾ ਇਹ ਸਾਹਮਣੇ ਆ ਰਿਹਾ ਹੈ ਕਿ ਰੋਡ ਰੇਜ ਮਾਮਲਾ ਜਿਹੜਾ ਹੁੰਦਾ, ਜਿਸ ਵਿੱਚ ਟੱਕਰ ਮਾਰ ਕੇ ਕੋਈ ਵਾਹਨ ਜਿਹੜਾ ਉਹ ਸਪੀਡ ਦੇ ਨਾਲ ਲੰਘ ਜਾਂਦਾ ਹੈ ਤੇ ਰੁਕਦਾ ਨਹੀਂ ਹੈ, ਉਸ ਨੂੰ ਉਹ ਵਾਰਦਾਤ ਰੋਡ ਰੇਜ ਦੇ ਵਿੱਚ ਆਉਂਦੀ ਹੈ। ਖੈਰ, ਰੋਡ ਰੇਜ ਮਾਮਲੇ ਨੂੰ ਲੈ ਕੇ ਨਵੇਂ ਕਾਨੂੰਨਾਂ ਦੇ ਆਧਾਰ ਦੇ ਉੱਤੇ ਜਿਹੜੀ ਸਜ਼ਾ ਹੈ ਉਹ ਹੁਣ ਹੋਰ ਜ਼ਿਆਦਾ ਵਧਾ ਦਿੱਤੀ ਗਈ ਹੈ। ਦਰਅਸਲ ਨਵੇਂ ਕਾਨੂੰਨਾਂ ਦੇ ਆਧਾਰ ਦੇ ਉੱਤੇ 7 ਲੱਖ ਰੁਪਇਆ ਜੁਰਮਾਨਾ ਕੀਤਾ ਜਾਵੇਗਾ ਔਰ 10 ਸਾਲ ਦੀ ਕੈਦ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਔਰ ਇਸੇ ਆਧਾਰ ਦੇ ਉੱਤੇ ਜਿਹੜੇ ਡਰਾਈਵਰਸ ਨੇ ਉਹ ਖਫਾ ਨੇ ਔਰ ਇਸੇ ਗੱਲ ਦਾ ਵਿਰੋਧ ਕਰਨ ਦੇ ਵਾਸਤੇ ਇਹ ਹੜਤਾਲ ਜਿਹੜੀ ਹੈ ਉਹ ਕੀਤੀ ਹੋਈ ਹੈ। ਹੜਤਾਲ ਕੀਤੀ ਗਈ ਹੈ। ਹੜਤਾਲ ਦੇ ਨਾਲ ਪੈਟਰੋਲ ਪੰਪ ਖਾਲੀ ਹੁੰਦੇ ਨਜ਼ਰ ਆ ਰਹੇ ਨੇ। ਉਸ ਦੇ ਨਾਲ ਪੰਜਾਬ ਦੇ ਲੋਕ ਸਿੱਧੇ ਪੱਧਰ ਦੇ ਉੱਤੇ ਇਫੈਕਟ ਹੋ ਰਹੇ ਨੇ। ਪੰਜਾਬ ਦੇ ਲੋਕ ਇਸ ਵੇਲੇ ਪੈਟਰੋਲ ਪਵਾਉਣ ਦੇ ਲਈ ਕਤਾਰਾਂ ਦੇ ਉੱਤੇ ਖੜੇ ਹੋਏ ਨੇ, ਪਰ ਪੈਟਰੋਲ ਨਹੀਂ ਮਿਲਦਾ ਪਿਆ। ਪੈਟਰੋਲ ਇਸ ਹੱਦ ਤੱਕ ਨਹੀਂ ਮਿਲਦਾ ਪਿਆ ਕਿ ਕਤਾਰਾਂ ਦੇ ਵਿੱਚ ਖੜੇ ਹੋਏ ਲੋਕ ਇੱਕ ਦੂਸਰੇ ਨਾਲ ਲੜਦੇ ਝਗੜਦੇ ਪਏ ਨੇ, ਪੈਟਰੋਲ ਪਹਿਲਾਂ ਪਵਾਉਣ ਨੂੰ ਲੈ ਕੇ ਲੜਦੇ ਝਗੜਦੇ ਪਏ ਨੇ। ਜਿਸ ਤਰ੍ਹਾਂ ਕੋਈ ਭੁੱਖਾ ਵਿਅਕਤੀ ਖਾਣ ਪੀਣ ਦੀ ਕਿਸੇ ਵਸਤੂ ਦੇ ਵਾਸਤੇ ਲੜਦਾ ਹੋਵੇ, ਉਸ ਤਰ੍ਹਾਂ ਪੈਟਰੋਲ ਦੇ ਵਾਸਤੇ ਲੜਾਈਆਂ ਸੜਕਾਂ ਦੇ ਉੱਤੇ ਆਮ ਦੇਖਣ ਨੂੰ ਮਿਲ ਰਹੀਆਂ ਨੇ। ਹੈਰਾਨੀਕੁਨ ਮਾਮਲੇ ਹੈਗੇ ਨੇ, ਹੈਰਾਨ ਕਰ ਦੇਣ ਵਾਲੇ ਨੇ। ਵੱਡੇ ਵੱਡੇ ਸ਼ਹਿਰ ਜਿਵੇਂ ਜਲੰਧਰ ਤੇ ਲੁਧਿਆਣੇ, ਉਹਦੇ ਵਿੱਚ ਵੀ ਇਹ ਹਾਲਾਤ ਦੇਖਣ ਨੂੰ ਕਿਤੇ ਨਾ ਕਿਤੇ ਜ਼ਰੂਰ ਮਿਲ ਰਹੇ ਨੇ। 45% ਦਾ ਅੰਕੜਾ ਕਦੋਂ ਵੱਧ ਜਾਵੇ, ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹੜਤਾਲ ਅਜੇ ਵੀ ਜਾਰੀ ਹੈ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ ਪੰਜਾਬ ਵਾਸੀਆਂ ਵਾਸਤੇ, ਵੇਖਣਾ ਹੋਵੇਗਾ, ਕਿਉਂਕਿ ਕੇਂਦਰ ਦੇ ਲਾਏ ਕਾਨੂੰਨ ਪੰਜਾਬ ਦੇ ਵਿੱਚ ਪੈਟਰੋਲ ਦੀ ਸਪਲਾਈ ਰੋਕ ਦੇਣ ਦੇ ਨਾਲ ਕਿਸ ਤਰ੍ਹਾਂ ਸੁਲਝਣਗੇ, ਇਹ ਡਰਾਈਵਰ ਹੀ ਜਾਣਦੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਹੜਤਾਲ ਹੋਰ ਵੀ ਰੁਗਰ ਰੂਪ ਅਖਤਿਆਰ ਕਰ ਲਵੇ।
Subscribe to One India channel and never miss an update.